ਹੁਣ ਫਗਵਾੜਾ ਦੇ ਵਿੱਚ ਬੁਲਟਾਂ ਦੇ ਪਟਾਕੇ ਪਾਉਣ ਵਾਲੇ ਤੇ ਬਿਨਾਂ ਨੰਬਰ ਪਲੇਟਾਂ ਤੋਂ ਗੱਡੀਆਂ ਤੇ ਮੋਟਰਸਾਈਕਲ ਸ਼ਹਿਰ ਦੇ ਵਿੱਚ ਘੁਮਾਉਣ ਵਾਲੇ ਜਾਂ ਫਿਰ ਟੂ ਵੀਲਰ ਤੇ ਤਿੰਨ ਤਿੰਨ ਬਿਠਾ ਕੇ ਚਲਾਉਣ ਵਾਲਿਆਂ ਦੀ ਖੈਰ ਨਹੀਂ ਹੈ। ਦਰਅਸਲ ਫਗਵਾੜਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ, ਜਿਨ੍ਹਾਂ ਵੱਲੋਂ ਸਖਤੀ ਵਰਤਦਿਆਂ ਫਗਵਾੜਾ ਵਿਖੇ ਪੁਲਿਸ ਨਾਕਾ ਲਾਇਆ ਗਿਆ, ਜਿੱਥੇ ਉਹਨਾਂ ਮਾੜੇ ਅਨਸਰਾਂ ਨੂੰ ਸਖਤ ਤਾੜਨਾ ਕੀਤੀ ਹੈ ਤੇ ਉਹਨਾਂ ਕਿਹਾ ਕਿ ਜੇਕਰ ਕੋਈ ਵੀ ਸ਼ਹਿਰ ਦੇ ਵਿੱਚ ਗੱਡੀ ਦੇ ਵਿੱਚ ਉੱਚੀ ਉੱਚੀ ਮਿਊਜ਼ਿਕ ਸਿਸਟਮ ਲਗਾ ਕੇ ਚਲਾਉਂਦਾ ਜਾਂ ਫਿਰ ਕਾਲੇ ਸ਼ੀਸ਼ੇ ਗੱਡੀ ਦੇ ਹੁੰਦੇ ਨੇ ਤਾਂ ਸਖਤ ਕਾਰਵਾਈ ਹੋਵੇਗੀ। ਇਸ ਦੇ ਚੱਲਦਿਆਂ ਸਖਤੀ ਵਰਤਦਿਆਂ 10 ਲੋਕਾਂ ਦੇ ਚਲਾਨ ਕੱਟੇ ਗਏ ਨੇ ਤੇ 3 ਦੇ ਕਰੀਬ ਮੋਟਰਸਾਈਕਲ ਬੰਦ ਕਰ ਦਿੱਤੇ ਗਏ ਨੇ। ਤੇ ਇਸ ਦੇ ਨਾਲ ਹੀ ਐਸਐਚਓ ਸਾਹਿਬ ਵੱਲੋਂ ਹੋਰ ਕੀ ਚੇਤਾਵਨੀ ਦਿੱਤੀ ਗਈ ਹੈ, ਉਹ ਵੀ ਸੁਣਾਉਂਦੇ ਹਾਂ।
ਜੀ, ਇਹ ਸਾਡੇ ਰੋਜ਼ ਦੀ ਤਰ੍ਹਾਂ ਜੋ ਸੀਨੀਅਰ ਅਫਸਰਾਂ ਵੱਲੋਂ ਹੁਕਮ ਹੁੰਦੇ ਨੇ, ਅੱਜ ਵੀ ਅਸੀਂ ਇੱਥੇ ਨਾਕਾ ਲਾਇਆ ਹਰਗੋਬਿੰਦ ਨਗਰ ਚੌਪਾਟੀ ਦੇ ਕੋਲ, ਜਿੱਥੇ ਜਿਹੜੇ ਟ੍ਰਿਪਲਿੰਗ ਵਾਲੇ ਨੇ, ਜਿਹੜੇ ਬਿਨਾਂ ਨੰਬਰ ਪਲੇਟ ਤੋਂ ਨੇ, ਉਹ ਅਸੀਂ ਚਲਾਨ ਕੀਤੇ ਨੇ। ਹੁਣ ਤੱਕ ਅਸੀਂ 10 ਚਲਾਨ ਕਰ ਚੁੱਕੇ ਹਾਂ ਤੇ 3 ਬਾਉਂਡ ਕਰ ਚੁੱਕੇ ਹਾਂ। ਤੇ ਜਿਨ੍ਹਾਂ ਨੇ ਗੱਡੀਆਂ ਦੇ ਸ਼ੀਸ਼ੇ ਕਾਲੇ ਕਰਾਏ ਨੇ ਜਾਂ ਜਾਲੀਆਂ ਲਾਈਆਂ, ਉਹਨਾਂ ਦੇ ਵੀ ਅਸੀਂ ਚਲਾਨ ਕਰ ਰਹੇ ਹਾਂ। ਤੇ ਰੋਜ਼ ਦੀ ਤਰ੍ਹਾਂ ਇੱਥੇ ਨਾਕਾ ਲੱਗੂਗਾ। ਤੇ ਸਾਰਿਆਂ ਨੂੰ ਮੇਰੀ ਬੇਨਤੀ ਵੀ ਹੈ ਤੇ ਹਦਾਇਤ ਵੀ ਹੈ ਕਿ ਟ੍ਰਿਪਲਿੰਗ ਕਰਨੀ ਬੰਦ ਕਰ ਦਿਓ ਤੇ ਆਪਣੇ ਜਿਹੜੇ ਮੋਟਰਸਾਈਕਲ ਨੇ ਉਹਨਾਂ ਦੀ ਨੰਬਰ ਪਲੇਟਾਂ ਪ੍ਰੋਪਰ ਰੱਖੋ, ਕਿਉਂਕਿ ਜੇਕਰ ਅਸੀਂ ਇੱਥੇ ਫੜ ਲਿਆ ਤੇ ਅਸੀਂ ਉਹਦੇ ਚਲਾਨ ਵੀ ਕਰਾਂਗੇ, ਬਾਉਂਡ ਵੀ ਕਰਾਂਗੇ। ਜੇ ਬਾਰ-ਬਾਰ ਉਹ ਬੰਦਾ ਫੜਿਆ ਗਿਆ ਤਾਂ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਤਾਂ ਉਹ ਵੀ ਕੀਤੀ ਜਾਊ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਬਿਲਕੁਲ ਇਹੀ ਦੇਣਾ ਚਾਹੂੰਗਾ, ਜਿਹੜੇ ਗੱਡੀਆਂ 'ਚ ਬੇਸ ਉੱਚੀ ਲਾ ਕੇ ਘੁੰਮਦੇ ਨੇ ਤੇ ਸ਼ੀਸ਼ੇ ਕਾਲੇ ਲਗਾਏ ਪਏ ਨੇ, ਉਹਨਾਂ ਨੂੰ ਸਖਤ ਹਦਾਇਤ ਹੈ ਕਿ ਉਹ ਬੰਦ ਕਰ ਦਿਓ ਤੇ ਮੁੜ ਕੇ ਨਾ ਹੀ ਕਿਸੇ ਦੀ ਸਿਫਾਰਸ਼ ਚੱਲੂਗੀ, ਨਾ ਹੀ ਕਿਸੇ ਦੀ ਸੁਣੀ ਜਾਊਗੀ ਤੇ ਉਹਦੀ ਗੱਡੀ ਦਾ ਚਲਾਨ ਕੀਤਾ ਜਾਊਗਾ ਮੌਕੇ 'ਤੇ।
ਤੇ ਸਾਰਾ ਜੀ ਕੋਈ ਬੌਂਡ ਵਗੈਰਾ ਵੀ ਕੀਤੇ ਜਾਂ ਚਲਾਨ ਮੈਂ ਕੀ?
ਹਾਂਜੀ, 3 ਅਸੀਂ ਬਾਉਂਡ ਕੀਤੇ ਨੇ, 10 10 ਚਲਾਨ ਕਰ ਚੁੱਕੇ ਹਾਂ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।